ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ 8427019817। ਬਾਈ ਜੀ ਨਾਮ ਐਡਰੈਸ ਦੱਸੋ ਵੀਰੇ ਆਪਣਾ।
ਸਤਿ ਸ਼੍ਰੀ ਅਕਾਲ ਜੀ। ਨਾਮ ਬਾਈ ਜਸਨਪ੍ਰੀਤ ਸਿੰਘ, ਲੋਕੇਸ਼ਨ ਭਦੌੜ।
ਠੀਕ ਹੈ, ਭਦੌੜ ਆਪਣਾ ਨੈਣਾ ਰੋਡ ਤੇ ਆ ਗਏ ਕੋਠੇ ਬਾਬਾ ਭਾਣ ਚੌ ਦੇ ਹਨਾ, ਖੇਤ ਚ ਫਾਰਮ ਆ ਗਿਆ ਆਪਣਾ ਹਨਾ।
ਹਾਂ, ਨੈਣਾ ਰੋਡ ਤੇ। ਹਾਂਜੀ ਹਾਂਜੀ। ਹਾਂਜੀ ਹਾਂਜੀ।
ਠੀਕ ਹੈ, ਮੋਬਾਈਲ ਨੰਬਰ ਆਪਣਾ
62805 81659।
62805 81659।
81659।
ਜਿਹੜੇ ਆਪਾਂ ਪਹਿਲੇ ਨੰਬਰ ਤੇ ਐਰ ਸ਼ਹਿਰ ਬੈਠ ਦੇਖੀ ਜਾਂਦੇ, ਕਿਹੜਾ ਸੂਆ ਸੂਈ ਆ?
ਇਹ ਬਾਈ ਦੂਜਾ ਸੂਆ ਸੂਈ ਹੈ ਬੈੜ।
ਟਾਈਮ ਕਿੰਨਾ ਕੁ ਹੋ ਗਿਆ ਸੂਈ ਨੂੰ?
ਇਹ ਬਾਈ ਰਾਤ ਸੂਈ ਆ 2 ਵਜੇ।
ਰਾਤ 2 ਵਜੇ। ਬੱਚਾ ਇਹਨੇ ਕੀ ਦਿੱਤਾ?
ਬੱਚੀ ਆ ਬਾਈ।
ਇਸ ਮਗਰ ਵੀ ਬੱਚੀ ਆ ਗਈ ਹਨਾ, ਬੱਚੀ ਵੀ ਐਰ ਸ਼ਹਿਰ ਪ੍ਰਿੰਟ ਚ ਆ ਗਈ ਹਨਾ।
ਹਾਂਜੀ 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 ਬਿਲਕੁਲ।
ਬੱਚੀ ਬੜੀ ਜ਼ਬਰਦਸਤ ਆ। ਤੇ ਜੇਰ ਜਰੋਕਿਆ ਜਮਾ।
ਹਾਂ ਬਾਈ, ਜੇਰ ਦੀ ਰੋਕ ਕੇ ਬਿਲਕੁਲ।
ਕਿੰਨਾ ਕੁ ਦੁੱਧ ਚੋਇਆ ਸਵੇਰੇ ਆਪਾਂ ਇਹਦਾ?
ਸਵੇਰੇ ਬਾਈ 5 ਲੀਟਰ ਦੁੱਧ ਚੋਇਆ ਇਹਦਾ।
5 ਲੀਟਰ ਚੋਦਾ ਕੋ ਬੱਚੀ ਬੁੱਚੀ ਟਿਕਾਤੀ ਹਨਾ।
ਹਾਂਜੀ, ਬਸ ਤੁਸੀਂ ਦਿਖਾਈ ਆ ਬਾਈ ਪੂਰੀ ਬੱਚੀ।
ਠੀਕ ਹੈ, ਅੰਦਾਜ਼ਾ ਪਿਛਲੀ ਸੂਏ ਦੁੱਧ ਕਿੰਨਾ ਪਾਇਆ ਨੇ?
ਇਹ 25 ਲੀਟਰ ਦੁੱਧ ਪਾਇਆ ਬਾਈ ਪਿਛਲੇ ਸੂਏ।
25 ਲੀਟਰ।
ਹਾਂਜੀ।
ਐਤਕੀ ਆਪਾਂ ਅੰਦਾਜ਼ਾ ਇਹ ਲਾਈਏ ਦੁੱਧ ਕਿੰਨਾ ਕੁ ਪਾ ਦੂਗੀ ਇਹ?
27 28 ਲੀਟਰ ਦੁੱਧ ਪਾਊ ਬਾਈ ਇੱਥੇ।
ਧਾਰਾ ਤੂੰ ਰੋਕ ਕੇ ਧਾਰਾ ਮਾਰ ਦੇ।
ਬਿਲਕੁਲ ਬਾਈ, ਮਾਰ ਕੇ ਦਿਖਾ ਦਿੰਦਾ।
ਧਾਰਾ ਦੇਖੋ ਜਮਾ ਮਾਰ ਕੇ ਮਾਰ। ਸੋ ਚਵਾਈ ਦੇਖੋ ਇੱਕ ਨੰਬਰ ਮਾਰ ਦੇ ਇਕੱਲੇ ਇਕੱਲੇ ਥਾਂ 'ਚ ਧਾਰ ਮਾਰ ਦੇ। ਤੇ ਬਾਕੀ ਠੰਡੀ ਸੀਲ ਦਾ ਕੋਈ ਅੰਤ ਨਹੀਂ ਹਨਾ, ਨਿਆਣਾ ਪਾਉਣਾ ਪਾਓ, ਨਹੀਂ ਪਾਉਣਾ ਨਾ ਪਾਓ, ਕੋਈ ਦਿੱਕਤ ਵਾਲੀ ਗੱਲ ਹੀ ਨਹੀਂ ਜਮਾ।
ਹਾਂ ਬਾਈ।
ਠੀਕ ਹੈ, ਤੇ ਇਹਦਾ ਆਪਾਂ ਅੰਦਾਜ਼ਾ ਲਾ ਕੇ ਚੱਲੇ ਕਿ ਦੁੱਧ ਕਿੰਨਾ ਮੰਨ ਕੇ ਚੱਲੇ ਬੰਦਾ?
27 28 ਲੀਟਰ ਦੁੱਧ ਪਾਊ ਬਾਈ ਐਤਕੀ ਯਾਰ।
ਕਹਿੰਦਾ ਬਾ 25 ਤੋਂ ਪਾਰ ਵਾਲੀ ਹੈਗੀ ਆ। ਤੇ ਐਰ ਸ਼ਹਿਰਾ ਪਾਉਣਾ ਇਹਨੇ ਫੈਟ ਵਾਲਾ ਥੋੜਾ ਹਨਾ।
ਹੈਗੀ ਆ ਬਾਈ ਬਿਲਕੁਲ। ਹਾਂਜੀ।
ਰੇਟ ਇਹਦਾ ਕੀ ਰਹੂਗਾ?
ਰੇਟ ਬਾਈ 1,05,000 ਰੁਪਏ ਦਾ ਰੇਟ।
ਮਾਨ ਤਾਨ ਦੇਣੀ ਕਿੰਨੇ ਦੀ ਆਪਾਂ?
ਲੱਖ ਦੀ ਵੈੜ ਦੇਣੀ।
ਮਾੜਾ ਮੋਟਾ ਮਾਨ ਤਾਨ ਹੋ ਜਾਊਗਾ ਧੋਰੀ ਬਾਹਰ ਨੂੰ।
ਕਰ ਦਾਂਗੇ।
ਸੋ ਫਿਰ 1,05,000 ਰੁਪਏ ਕੀਮਤ ਹੈ ਇਹਦੀ, ਤੇ ਲੱਖ ਰੁਪਏ ਦੀ ਵੀਰ ਕਹਿੰਦਾ ਦੇ ਦਾਂਗੇ।
ਤੋਰੀ ਬੈਠ।
ਥੋੜਾ ਬਹੁਤਾ ਮਾਨ ਤਾਨ ਘਰ ਆਏ ਦਾ ਹੋ ਜਾਊਗਾ। ਤੇ ਜੇਰ ਜੂਰ ਜਮਾ ਡਨ।
ਹਾਂ ਬਾਈ, ਬਿਲਕੁਲ ਡਨ ਆ ਜੀ।
ਠੀਕ ਹੈ, ਜੇਰ ਵਗੈਰਾ ਦਾ ਕੰਮ ਜਮਾ ਡਨ ਹੈਗਾ, ਸੂਈ ਸਵਾਈ ਆ, ਕਿਸੇ ਪਾਸੇ ਹੱਥ ਧਰਾਣੀ।
ਮਗਰ ਬੱਚਾ।
ਸੋ ਮੂੰਹ ਮੱਥਾ ਦੇਖੋ ਫਿਰ, ਅੰਗ ਢੰਗ ਵਗੈਰਾ ਬੱਚੇ ਦੇਖ ਸਕਦੇ ਹੋ, ਪੂਰੀ ਸਾਫ ਸੁਥਰੀ ਚੰਗੀ ਜਾਤ ਪਾਤ ਵਾਲੀ ਹੈਗੀ, ਕਿਸੇ ਪਾਸੇ ਲਿੱਸੀ ਨਾ ਵੀ ਨਹੀਂ, ਫੁੱਲ ਸਾਈਜ਼ ਆ। 1,05,000 ਕੀਮਤ ਆ ਤੇ ਲੱਖ ਚੋਂ ਮਾਨਤਾਨ ਹੋ ਜੂ। ਪਿਓਰ ਐਰ ਸੈਰ ਵੈੜ ਸੂਈ ਸਵਾਈ ਤੋੜ ਕੇ ਆਪਾਂ ਦਿਖਾਤੀ। ਬਾਕੀ ਮਿਲਕ ਵੇਨ ਵਗੈਰਾ ਦੇਖ ਸਕਦੇ ਹੋ ਥੱਲੇ ਤੋਂ, ਸੋਹਣੀ ਮਿਲਕ ਵੇਨ, ਥਣ ਚਾਰੇ ਨਿਖਣਵੇਂ। ਤੇ ਅੱਗੇ ਵੀਰੇ 2 ਨੰਬਰ ਤੇ ਆਪਾਂ ਡੱਬੀ ਬੱਚੀ ਦੀ ਗੱਲ ਕਰਦੇ ਆ, ਕਿਹੜਾ ਸੂਆ ਸੂਈ ਆ?
ਇਹ ਬਾਈ ਪਲੂਣ ਬੱਚੀ ਆ।
ਪਲੂਣ ਬੱਚੀ। ਬੱਚਾ ਇਹਦਾ ਕਿਹੜਾ ਹੈਗਾ?
ਬੱਚੀ ਆ ਬਾਈ।
ਮਗਰ ਬੱਚੀ ਆ।
ਹਾਂਜੀ।
ਠੀਕ ਆ, ਬੱਚੀ ਵੀ ਮੰਨ ਕੇ ਚਲੋ ਮਗਰ ਚੰਗੀ ਆ ਗਈ ਪਾਲਣ ਵਾਲੀ ਹਨਾ,
ਹਾਂ, ਬਰੂਡ ਸੀਮਨ ਦੀ ਬਾਈ, ਅਗਲੇ ਦੱਸ ਕੇ
ਬਰੂਡ ਸੀਮਨ ਦੀ। ਤੇ ਦੰਦੋਂ ਕਿਵੇਂ ਆ ਇਹ?
ਦੰਦੋ ਬਾਈ ਯਾਰ ਛੇ ਦੰਦ ਹੁੰਦੇ।
ਠੀਕ ਆ, ਪਹਿਲਾ ਸੂਆ ਸੂਈ ਆ, ਥੋੜੀ ਮੰਨ ਕੇ ਚਲੋ ਵੱਡੀ ਹੋਈ ਬਣੀ ਵੀ ਹਨਾ।
ਹਾਂ, ਵੱਡੀ ਵੀ ਬਣੀ ਆ।
ਕਿੰਨਾ ਕੁ ਦੁੱਧ ਪਾ ਦੂਗੀ ਇਹ?
ਇਹ ਬਾਈ 30 ਪਲੱਸ ਪਾਊ ਦੁੱਧ ਬੈਠ। 20 ਲੀਟਰ ਦੁੱਧ ਬੌਲਾ ਹੁਣ ਇਹ ਤਿਆਰ ਆ ਬਾਈ, ਥੱਲੇ 30 ਲੀਟਰ ਕੋ ਚੋ ਕੇ ਲੈ ਜੇ।
30 ਪਲੱਸ। ਠੀਕ ਹੈ, ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
4 ਦਿਨ ਹੋਏ ਆ ਬਾਈ ਸੂਈ ਨੂੰ।
20 ਲੀਟਰ ਦੁੱਧ ਆਪਾਂ ਮਿਣ ਕੇ ਦੇਵਾਂਗੇ, 10 ਲੀਟਰ ਟਾਈਮ ਦਾ।
ਮਿਣ ਕੇ ਦੇਵਾਂਗੇ ਲੀਟਰ। ਹਾਂਜੀ।
ਤੇ ਰੇਟ ਇਹਦਾ ਕੀ ਰਹੂਗਾ?
ਰੇਟ ਬਾਈ ਇਹਦਾ 1,15,000 ਰੁਪਏ ਮੁੱਲ ਆ ਬਾਈ ਇਹਦਾ।
ਮਾਨਤਾਨ ਹੋ ਜਾਊਗਾ।
ਮਾਨਤਨ ਹੋ ਜੂ।
ਧਾਰਾ ਧੂਰਾ ਓਕੇ ਆ।
ਧਾਰਾਂ ਧੂਰਾਂ ਉੱਤੇ ਮਾਰ ਕੇ ਦਿਖਾ ਦਿੰਦੇ। ਹਾਂਜੀ।
ਠੀਕ ਹੈ, ਸੋ ਧਾਰਾ ਆਪੇ ਇਹਦੇ ਮਾਰ ਕੇ ਦਿਖਾ ਦਿੰਦੇ ਆ ਕਿ ਧਾਰ। ਸੋ ਦੇਖੋ ਮਾਰ ਜੇ ਕੇ ਧਾਰ ਸਾਰੇ ਥਣਾਂ ਦੇ ਵਿੱਚੋਂ।
ਚਲੋ ਮਾਰ ਕੇ
ਸੋ ਚਵਾਈ ਦੇਖੋ ਗਰਨੇ ਵਰਗੀ ਮੋਟੀ ਮੋਟੀ ਚਵਾਈ ਜਾਵਾਂ, ਕਿਸੇ ਪਾਸੇ ਹੱਥ ਧਰਾਣੀ।
ਤੋਰ ਦੀ ਬਾਹਰ ਨੂੰ। ਤੇ ਜੇਰ ਜੱਪਾ ਜਮਾ ਓਕੇ ਹੈਗਾ ਕੰਮ।
ਹਾਂ ਬਾਈ, ਜੇਰ ਦੀ ਓਕੇ ਆ ਬਈ ਬਿਲਕੁਲ।
1,15,000, ਦੁੱਧ ਦੀ ਕਪੈਸਿਟੀ ਮੰਨ ਸਕਦੇ ਹੋ 30 ਲੀਟਰ ਦੀ, ਵੀ 20 ਲੀਟਰ ਦੁੱਧ ਮਿਲਣ ਨਾਲ ਹਾਜ਼ਰ। ਤੇ ਬਾਕੀ ਬੱਚੀ ਦੇ ਪ੍ਰਿੰਟ ਵਗੈਰਾ ਤੇ ਬਾਡੀ ਬਣਤਰ ਵਗੈਰਾ, ਲੱਕੜ ਲੁੱਕੜ ਦੇਖੋ ਬੱਚੀ ਦੀ, ਬਹੁਤ ਜ਼ਿਆਦਾ ਚੰਗੀ ਆ। ਤੇ ਜੇਰ ਜੱਪਾ ਓਕੇ, ਮਗਰ ਵੀ ਆ ਗਈ ਇਹਦੇ ਬੱਚੀ, ਬਰੋਟ ਸੀਮਨ ਦੀ ਆਪਾਂ ਨੂੰ ਬੱਚੀ ਦੱਸੀ ਗਈ ਆ, ਹਨਾ?
ਹਾਂਜੀ ਹਾਂਜੀ।
ਠੀਕ ਹੈ। ਸੋ ਸਾਈਜ਼ ਵਗੈਰਾ ਦੇਖੋ ਬੱਚੀ ਦਾ, ਪੂਰਾ ਚੰਗਾ ਸਾਫ ਸੁਥਰਾ, ਕਿਸੇ ਪਾਸੇ ਹੱਥ ਤਰਾ ਨਹੀਂ, ਫੁੱਲ ਸਾਈਜ਼ ਬਾਡੀ ਬਣਤਰ। 1,15,000 ਰੁਪਿਆ ਇਹਦੀ ਬੈੜ ਦੀ ਕੀਮਤ ਆ। ਸੋ ਦੋ ਨਗ ਆਪਾਂ ਦਿਖਾਤੇ, ਪਿੰਡ ਭਦੌੜ ਬਾਬਾ ਭਾਨਸੋ ਦੇ ਕੋਠੇ ਹੈਗੇ। ਕੋਈ ਵੀ ਨਗ ਤੁਹਾਡੇ ਪਸੰਦ ਹੋਵੇ, ਇਸ ਨੰਬਰ 'ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ।